ਭਾਰਤ ਦੇ ਕੇਂਦਰੀ ਰਾਜ ਮੰਤਰੀ Ravneet singh bittu ਅੱਜ ਪਟਿਆਲਾ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ।
ਦੇਖੋ, ਇੱਕ ਗੱਲ ਮੇਰੀ ਸਮਝੋ, ਮੈਂ ਜੋ ਜਿਸ ਪਰਿਵਾਰ ਚੋਂ ਆਉਣਾ ਜੀ, ਅਸੀਂ ਉਹ ਪਰਿਵਾਰ ਆ ਜਿਹਨੇ Punjab ਦੇ ਵਿੱਚ ਅੱਤਵਾਦ ਨੂੰ ਖਤਮ ਕੀਤਾ। ਮੇਰੇ ਦਾਦਾ ਜੀ ਨੇ ਉਸ ਵੇਲੇ ਆਪਣੀ, ਚਾਹੇ ਉਹ ਨਹੀਂ ਰਹੇ, ਪਰ ਇਹ Punjab ਨੂੰ ਸਮਝਣਾ, Punjab ਇੱਕ ਬਾਰਡਰ ਸਟੇਟ ਆ, Punjab ਇੱਕ ਮਿਨੋਰਿਟੀ ਸਟੇਟ ਆ, ਇਹ ਤੇ ਬਹੁਤ ਹਮਲੇ ਆ ਜਿਹੜੇ ਹਮੇਸ਼ਾ ਹੁੰਦੇ ਆ, ਬੜੀਆਂ ਤਾਕਤਾਂ ਇਹਨੂੰ ਲੱਗੀਆਂ ਰਹਿੰਦੀਆਂ ਏ। ਹੈਰਾਨਗੀ ਦੀ ਗੱਲ ਉਦੋਂ ਹੁੰਦੀ ਆ ਵੀ ਜਦੋਂ ਅੱਜ ਸਾਡੇ ਪਵਿੱਤਰ ਸਥਾਨ ਦਰਬਾਰ ਸਾਹਿਬ
ਜੀ,
ਉਹਨਾਂ ਦੇ ਉੱਤੇ ਵੀ ਕੋਈ ਈਮੇਲ ਭੇਜੀ ਜਾਂਦਾ, ਕੀ ਕਰੀ ਜਾਂਦਾ। ਉਦੋਂ ਬਾਅਦ ਕੋਈ ਵਿਸ਼ਵਾਸ ਦਿਵਾਉਣ ਵਾਲੀ ਗੱਲ ਸਰਕਾਰ ਵੱਲੋਂ ਹੋ ਨਹੀਂ ਰਹੀ।
ਜੀ।
ਪਰ ਮੈਂ ਇਹ ਜ਼ਰੂਰ ਗੱਲ ਕਹਿ ਸਕਦਾ ਵੀ ਸਾਡੇ ਜਿਹੜੇ ਸ਼ਕਤੀ ਦੇ ਕੇਂਦਰ ਨੇ, ਜਿੱਥੋਂ ਤਾਕਤ ਮਿਲਦੀ ਹੈ ਗੁਰੂ ਨੂੰ, ਇੱਥੇ ਕਿਸੇ ਦੀ ਵੀ ਕੋਈ ਹਿੰਮਤ ਨਹੀਂ, ਕਿਸੇ ਦੀ ਕੋਈ ਤਾਕਤ ਨਹੀਂ ਵੀ ਉਹ ਇਹੋ ਜਿਹੀ ਕੋਈ ਗੱਲ ਕਰ ਜਵੇ। ਇਹ ਜਿਹੜੀਆਂ ਵੀ ਕੋਈ ਇਹੋ ਜਿਹੀਆਂ ਗੱਲਾਂ ਲਿਖਦਾ, ਉਹ ਸਿਰਫ ਤੇ ਸਿਰਫ ਜਿਹੜਾ ਅਬਨੋਰਮਲ ਆਦਮੀ ਹੋ ਸਕਦਾ, ਕੋਈ ਹੋਰ ਐਸਾ ਬਿਮਾਰ ਆਦਮੀ ਹੋ ਸਕਦਾ, ਪਰ ਕੋਈ ਵੀ ਐਸੀ ਸ਼ਕਤੀ ਨਹੀਂ ਗੀ ਜਿਹੜੀ ਕਿ ਸਾਡੇ ਦਰਬਾਰ ਸਾਹਿਬ ਤੱਕ ਕੋਈ ਪਹੁੰਚ ਕਰ ਸਕੇ, ਕੋਈ ਹਮਲਾ ਕਰ ਸਕੇ। ਇਹ ਮਤਲਬ ਅੰਦਰੋਂ ਇੱਕ ਸਾਰਿਆਂ ਦਾ ਵਿਸ਼ਵਾਸ ਹੈ, ਇੱਕ ਭਰੋਸਾ ਹੈ। ਪਰ ਜਿਹੜਾ ਵੀ ਜੇ ਵੀ ਕਿਸੇ ਨੇ, ਕਿਉਂਕਿ ਲੋਕਾਂ ਦੇ ਵਿੱਚ ਜੇ ਤੁਸੀਂ ਸੋਚੋ ਵੀ ਉੱਥੇ ਜਾਣ ਤੋਂ ਕੋਈ ਆਸਥਾ ਜਾਂ ਕਿ ਕੋਈ ਜਾਣ ਤੋਂ ਉੱਥੇ ਡਰੂਗਾ, ਕਿਉਂਕਿ ਜਿਹੜਾ ਸਾਹ ਨੇ ਉਹ ਤਾਂ ਗੁਰੂ ਦੇ ਦਿੱਤੇ ਹੋਏ ਆ, ਤੇ ਉੱਥੇ ਕੋਈ ਬੰਬ ਤੇ ਚਲਾ ਕੇ ਜਾਂ ਇਹੋ ਜਿਹੀ ਕੋਈ ਗੱਲ ਕਰਕੇ ਕਿਸੇ ਨੂੰ ਕੋਈ ਆਸਥਾ 'ਚ ਰੋਕ ਸਕਦਾ? ਬਿਲਕੁਲ ਨਹੀਂ। ਹਾਂ, ਜਿਹੜਾ ਇਹੋ ਜਿਹਾ ਕੋਈ ਬੰਦਾ ਹੈ, ਉਹ ਗੱਲ ਮੂਹਰੇ ਜ਼ਰੂਰ ਆ ਜਾਣੀ ਚਾਹੀਦੀ ਆ, ਕਿਉਂਕਿ ਕਈ ਦਿਨ ਹੋ ਗਏ, ਕਈ ਚਾਰ ਪੰਜ ਵਾਰ ਉਹ ਮੇਲ, ਕੁਛ ਚੀਜ਼ਾਂ ਜਿਹੜੀਆਂ ਸਾਹਮਣੇ ਸ਼ਾਇਦ ਮੀਡੀਆ ਦੇ ਮੂਹਰੋਂ ਆ ਰਹੀਆਂ ਵੀ ਪਤਾ ਲੱਗਿਆ ਏ। ਪਰ ਇਹ ਗੱਲਾਂ ਬਾਹਲੀਆਂ ਕਿਸੇ ਤਰੀਕੇ ਨਾਲ, ਮੈਂ ਇਹ ਨਹੀਂ ਕਹਿੰਦਾ ਇਹ ਏਜੰਸੀਆਂ ਤੱਕ ਜਾਂ ਪੁਲਿਸ ਤੱਕ ਰਹਿਣੀਆਂ ਚਾਹੀਦੀਆਂ, ਬਾਹਲਾ ਇਹਨੂੰ ਲੋਕਾਂ 'ਚ ਲਿਆ ਕੇ ਇੱਕ ਡਰ ਦਾ ਮਾਹੌਲ ਪੈਦਾ ਹੈ ਜਿਹੜਾ, ਉਹ ਵੀ ਨਹੀਂ ਹੋਣਾ ਚਾਹੀਦਾ।
ਸਰ, ਰਾਹੁਲ ਗਾਂਧੀ ਜੀ ਦਾ ਇੱਕ ਬਿਆਨ ਆਇਆ ਕਿ ਮੇਰੇ ਜੋ ਵਾਡਰਾ ਸਾਹਿਬ ਹੈ ਜੀਜਾ ਜੀ, ਵੀ ਉਹਨਾਂ ਨੂੰ ਮੋਦੀ ਸਰਕਾਰ ਤੰਗ ਕਰ ਰਹੀ ਹੈ। ਔਰ ਉਸ ਤੋਂ ਇਲਾਵਾ ਜਿਹੜੇ ਭਾ- Punjab ਦੇ ਇੰਚਾਰਜ ਭੂਪੇਸ਼ ਬਘੇਲ ਜੀ, ਉਹਨਾਂ ਦੇ ਬੇਟੇ ਦੇ ਘਰ ਵੀ ਅੱਜ ਈਡੀ ਨੇ ਰੇਡ ਕੀਤੀ। ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਨੂੰ ਟਾਰਗੇਟ ਕੀਤਾ ਜਾ ਰਿਹਾ ਮੋਦੀ ਸਰਕਾਰ ਵੱਲੋਂ।
ਦੇਖੋ, ਮੈਂ ਸਮਝਦਾ ਜੇ ਮੈਨੂੰ ਤੁਸੀਂ ਸੱਚੀ ਗੱਲ ਪੁੱਛੋ ਤਾਂ ਚੌਦਾਂ ਦੀ ਮੋਦੀ ਸਾਹਿਬ ਦੀ ਸਰਕਾਰ ਆਈ ਆ, ਤੇ ਜਿਹੜੇ ਕਾਂਗਰਸ ਦੇ ਜਾਂ ਗਾਂਧੀ ਪਰਿਵਾਰ ਦੇ ਜਿਹੜੇ ਜਵਾਈ ਰਾਜਾ ਨੇ ਵਾਡਰਾ ਸਾਹਿਬ, ਚੌਦਾਂ ਤੋਂ ਅੱਜ ਕਿੰਨੇ ਹੋ ਗਏ? ਪੱਚੀ। ਅੱਜ ਗਿਆਰਾਂ ਸਾਲ ਹੋ ਗਏ ਉਹਨਾਂ ਦੇ ਉੱਤੇ। ਇਸੇ ਕਰਕੇ ਵੀ ਕੋਈ ਇਹ ਨਾ ਕਹਿ ਦੇਵੇ, ਕਿੰਤੂ ਪਰੰਤੂ ਨਾ ਕੋਈ ਖੜਾ ਕਰੇ। ਲਗਾਤਾਰ ਏਜੰਸੀਆਂ ਇਨਕੁਆਇਰੀਆਂ ਕਰ ਰਹੀਆਂ, ਲਗਾਤਾਰ ਛਾਨਬੀਨ ਕਰ ਰਹੀਆਂ ਤੇ ਹੁਣ ਉਹ ਜਿਹੜੀ ਪੂਰੀ ਤਿਆਰ ਕਰਕੇ ਉਹ ਹੁਣ ਫਾਈਲ ਆ ਜਿਹੜੀ ਉਹ ਕੋਰਟ 'ਚ ਚਲੇ ਜਾਊਗੀ। ਜੇ ਕੋਈ ਐਸੀ ਗੱਲ ਹੁੰਦੀ ਤਾਂ ਭਾਈ ਸਾਹਿਬ ਚੌਦਾਂ 'ਚ ਹੀ ਵਾਡਰਾ ਸਾਹਿਬ ਜੇਲ੍ਹ 'ਚ ਸਿੱਟੇ ਹੁੰਦੇ। ਜੇ ਕੋਈ ਐਸੀ ਗੱਲ ਹੁੰਦੀ, ਸਰਕਾਰ ਨੇ ਪੱਖਪਾਤ ਕਰਨੀ ਹੁੰਦੀ, ਤਾਂ ਫੇਰ ਵਾਡਰਾ ਸਾਹਿਬ ਹੁਣ ਨੂੰ ਬਾਹਰ ਨਾ ਫਿਰ ਸਕਦੇ ਹੋਏ। ਦੁਨੀਆ ਦੇ ਹਰ ਮੁਲਕ 'ਚ ਉਹਨਾਂ ਦੀ ਜਾਇਦਾਦ ਆ। ਮੈਂ ਕਹਿ ਸਕਦਾ ਵੀ ਕੋਈ ਐਸਾ ਮੁਲਕ ਦਾ ਕੋਨਾ ਨਹੀਂ, ਐਸਾ ਕੋਈ ਸ਼ਹਿਰ ਨਹੀਂ ਜਿੱਥੇ ਵਾਡਰਾ ਦਾ ਘਰ ਨਾ ਹੋਵੇ, ਜਿੱਥੇ ਵਾਡਰਾ ਦੀ ਜ਼ਮੀਨ ਜਾਇਦਾਦ ਨਾ ਹੋਵੇ। ਪਰ ਇਹ ਐਡਾ ਵੱਡਾ ਇੱਕ ਪਰਿਵਾਰ ਆ, ਜੇ ਉਹਦੇ ਉੱਤੇ ਮਾੜੀ ਜਿਹੀ ਵੀ ਕੋਈ ਕੱਚੀ ਗੱਲ ਹੋ ਜਾਂਦੀ ਆ, ਹੋ ਗਈ, ਤਾਂ ਮਰ ਮੁੜ ਕੇ ਉਹਦਾ ਜਵਾਬ ਦੇਣਾ ਔਖਾ। ਇਸ ਕਰਕੇ ਗਿਆਰਾਂ ਸਾਲ ਹਰ ਚੀਜ਼ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਹਰ ਚੀਜ਼ ਜੋੜੀ ਜਾ ਰਹੀ ਹੈ, ਕੜੀ ਨਾਲ ਕੜੀ ਜੋੜੀ ਜਾਂਦੀ ਹੈ। ਇੱਕ ਕੇਸ ਦੇ ਵਿੱਚ ਹੁਣ ਪੂਰੀ ਜਿਹੜੀ ਉਹ ਤਿਆਰ ਕਰਕੇ ਇਨਕੁਆਇਰੀ ਹੁਣ ਉਹ ਟੂ ਕੋਰਟ ਹੋਏਗੀ ਤੇ ਫਿਰ ਕੋਰਟ ਆ ਜਿਹੜਾ ਉਹਦੇ ਵਿੱਚ ਬਹਿਸ ਹੋਏਗੀ, ਸਜ਼ਾ ਸੁਣਾਈ ਜਾਏਗੀ। ਕੋਈ ਉਹਨਾਂ ਨੂੰ ਪਹਿਲਾਂ ਕਿਸੇ ਨੇ ਅਰੈਸਟ ਨਹੀਂ ਕੀਤਾ, ਕੋਈ ਉਹਨਾਂ ਦੀ ਪੁੱਛ ਪੁੱਛ ਲਈ ਉਹ ਬੁਲਾਏ ਨੇ, ਉਹ ਜਾਂਦੇ ਆ ਤੇ ਹੁਣ ਉਹਦੇ ਵਿੱਚੋਂ ਜੋ ਵੀ ਈਡੀ ਕੱਢੇਗੀ, ਜੋ ਵੀ ਉਹਨਾਂ ਦੇ ਜਾਇਦਾਦ ਦੀਆਂ ਗੱਲਾਂ ਨਿਕਲਣਗੀਆਂ, ਇਹ 'ਚ ਤਾਂ ਕੋਈ ਭੁਲੇਖਾ ਹੀ ਨਹੀਂਗਾ ਵੀ ਉਹਨਾਂ ਨੇ ਵੱਖ-ਵੱਖ ਚੀਫ ਮਿਨਿਸਟਰਾਂ ਤੋਂ, ਚਾਹੇ ਉਹ ਹਰਿਆਣਾ ਦਾ ਸੀਐਮ ਸਰਕਾਰ ਹੋਵੇ ਉਸ ਵੇਲੇ ਲਾਭ ਲਏ, ਚਾਹੇ ਉਹਨਾਂ ਨੇ ਬਘੇਲ ਸਾਹਿਬ ਜਿੱਥੇ ਇਹਨਾਂ ਦੀ ਸਰਕਾਰ ਰਹੀ ਛੱਤੀਸਗੜ੍ਹ, ਉਹ ਤੋਂ ਇਹਨਾਂ ਦੇ ਇਹਨਾਂ ਦੇ ਬੇਟੇ ਸੀਐਮ ਦੇ ਨਾਲ ਰਲ ਕੇ ਉਸ ਵੇਲੇ ਸਾਰਾ ਕੁਝ ਕੀਤਾ ਗਿਆ।
ਤੁਸੀਂ ਵੀ ਸਰ Punjab ਤੋਂ ਆਉਂਦੇ ਹੋ, ਕਿਆ ਤੁਸੀਂ ਉਹਨਾਂ ਨੌਜਵਾਨਾਂ ਦੇ ਘਰ ਜਾਓਗੇ, ਜਿਵੇਂ ਕਿ ਪਿਛਲੇ ਦਿਨ ਇੱਕ ਫੌਜੀ ਆਇਆ, ਉਹਦੀ ਡਰੱਗਸ ਦੇ ਨਾਲ ਮੌਤ ਹੋ ਗਈ ਕੱਲ੍ਹ?
ਨਾ ਜਾਣਾ ਪਵੇ ਯਾਰ ਇਹੋ ਜਿਹੇ ਘਰਾਂ 'ਚ, ਨਾ ਕਿਸੇ ਦੀ ਮੌਤ ਹੋਵੇ। ਮੈਂ ਤਾਂ ਉਹ ਬੰਦਾ ਹਾਂ ਜਿਹਨੇ Punjab 'ਚ ਉਸ ਵੇਲੇ ਦੋ ਹਜ਼ਾਰ ਨੌ 'ਚ ਆ ਪਟਿਆਲੇ ਵੀ ਮੈਨੂੰ ਯਾਦ, ਮੈਂ ਤਾਂ ਉਸ ਵੇਲੇ ਘਰ ਘਰ ਜਾ ਕੇ ਹੋਕਾ ਦਿੱਤਾ ਸੀ ਵੀ ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਇਹ ਮੂਹਰੇ ਦਿਖ ਰਿਹਾ ਸੀ ਮੈਨੂੰ। ਮੈਂ ਪੰਤਾਲੀ ਦਿਨ ਪੰਦਰਾਂ ਸੌ ਕਿਲੋਮੀਟਰ ਜਾ ਕੇ ਮੈਂ ਘਰ ਘਰ ਕੁੰਡਾ ਖੜਕਾਇਆ ਸੀ ਵੀ ਇਕੱਠੇ ਹੋ ਜਾਓ, ਪਰ ਉਸ ਵੇਲੇ ਮੇਰੀ ਗੱਲ ਨਹੀਂ ਸੁਣੀ। ਅੱਜ ਸਾਹਮਣਾ ਕਰਨਾ ਪੈ ਰਿਹਾ। ਪਰ ਇਹਨੂੰ ਇਹ ਮੁੱਦਾ ਐਸਾ ਹੈ, ਇਹਦੇ ਉੱਤੇ ਸਿਆਸਤ ਨਹੀਂ ਕਰ ਹੋਣੀ। ਹੋਰ ਮੁੱਦੇ ਬਥੇਰੇ ਆ ਸਿਆਸਤ। ਨਸ਼ੇ ਵਾਲਾ ਮੈਂ ਜੋ ਕਹਿ ਰਿਹਾ ਸਰਕਾਰ ਕਰ ਰਹੀ ਆ, ਮੈਂ ਕਹਿੰਦਾ ਬਹੁਤ ਕੋਸ਼ਿਸ਼ ਕਰ ਰਹੀ ਆ, ਕੋਈ ਵੀ ਸਰਕਾਰ ਆ ਉਹ ਕੋਸ਼ਿਸ਼ ਕਰੂਗੀ। ਇਹਦੇ ਉੱਤੇ ਮੈਂ ਕਦੇ ਨਾ ਸਿਆਸਤ ਕੀਤੀ ਆ, ਨਾ ਮੈਂ ਇਸ ਗੱਲ ਤੇ ਸਿਆਸਤ
ਸਰ,
ਸਰਕਾਰ ਨੇ ਸਰ ਬਿਕਰਮ
ਕਰੂੰਗਾ।
ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋਗੇ?
ਮਜੀਠੀਆ ਤੇ ਕਾਰਵਾਈ ਕੀਤੀ ਹੈ ਡਰੱਗਸ ਦੇ ਮਾਮਲੇ, ਤੁਸੀਂ ਕਿਵੇਂ ਦੇਖਦੇ ਹੋ, ਜੋ ਵੀ ਕਹਿੰਦੇ ਕਿ ਬੜੀ ਮੱਛਰ ਹਾਂ
ਸਰ।
ਉਹ ਯਾਰ ਉਹ ਚ ਮਾੜੀ ਗੱਲ ਤਾਂ ਇੱਕੋ ਹੀ ਹੋਈ ਨਾ, ਨਸ਼ੇ ਤੇ ਤਾਂ ਕਾਰਵਾਈ ਕੀਤੀ ਹੋਈ ਨਾ।
ਜੀ।
ਆਹੀ ਪਟਿਆਲੇ ਜੇਲ੍ਹ 'ਚ ਬੰਦ ਸੀ ਜਦੋਂ ਨਸ਼ੇ ਤੇ ਸੀ, ਉਦੋਂ ਤਾਂ ਉਹਦੇ ਤੇ ਉਹਨੂੰ ਉਹਨੂੰ ਬੇਲ ਮਿਲ ਕੇ ਉਹਨੂੰ ਬਾਹਰ ਕੱਢਤਾ ਇਹ ਸਰਕਾਰ ਨੇ। ਅੱਜ ਤਾਂ ਡੀਏ ਦਾ ਕੇਸ ਆ। ਇਹੀ ਤਾਂ ਰੋਣਾ ਏ ਵੀ ਅੱਜ ਉਹਨੂੰ ਨਸ਼ੇ ਦੇ ਕੰਮ ਚੋਂ ਕੱਢ ਕੇ ਉਹ ਤੇ ਵਾਧੂ ਜਾਇਦਾਦ ਜਿਹੜਾ ਏ ਉਹਦਾ ਕੇਸ ਪਾਤਾ। ਨਸ਼ੇ ਚੋਂ ਤਾਂ ਉਹਨੂੰ ਬਚਾ ਲਿਆ, ਗੱਲ ਤਾਂ ਰੌਲਾ ਤਾਂ ਇਹੀ ਆ ਵੀ ਉਹਦੀ ਮਦਦ ਕਰਤੀ।
ਸਰ, ਸਤਾਈ ਸਤਾਈ ਚ ਸਤਾਈ ਚ ਕੀ ਦੇਖਦੇ ਹੋਗੇ, ਅਕਾਲੀ ਦਲ ਤੇ ਭਾਜਪਾ ਦਾ ਕੋਈ ਗੱਠਜੋੜ ਦੀ ਕੋਈ ਲੱਗ ਰਹੀ ਹੈ ਉਮੀਦ?
ਨਹੀਂ ਨਹੀਂ, ਬੀਜੇਪੀ ਗੱਠਜੋੜ ਕਾਹਦਾ ਜੀ? ਕੱਲੇ ਬੀਜੇਪੀ ਦੀ ਸਰਕਾਰ ਬਣੂਗੀ, ਡਬਲ ਇੰਜਨ ਦੀ ਸਰਕਾਰ ਬਣੂਗੀ।
ਸਰ, ਹੁਣ ਦਰਬਾਰ ਸਾਹਿਬ ਦੇ ਲਈ ਕੋਈ
ਯਾਰ।